ਜਿਹੜੇ ਮੇਰੇ ਵੀਰ।
ਲਓ ਭਾਈ,
ਬੋਲਣਗੇ।
ਲਓ ਵੀ ਮਿੱਤਰੋ, ਕਿੱਥੇ ਪਹੁੰਚ ਗਏ lovely? ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆ ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਪਹਿਲੀ ਵਾਰ ਐਕਸਪੀਰੀਅੰਸ ਹੋ ਰਿਹਾ, ਦੇਖਦੇ ਆ ਕਿਵੇਂ ਜਾ ਰਿਹਾ ਵਾ। ਪਹਿਲੀ ਐਕਸਪੀਰੀਅੰਸ ਤਾਂ ਬਹੁਤ ਔਖਾ ਗਿਆ ਵੈਸੇ, ਲਵਲੀ ਨੂੰ ਪਤਾ, ਬਹੁਤ ਮੁਸ਼ਕਿਲਾਂ ਨੂੰ ਪਾਰ ਕਰਕੇ ਪਹੁੰਚੇ ਆ ਉਰੇ। ਤੈਨੂੰ ਦੱਸਦੇ ਆ ਬਈ। ਲਓ ਵੀ ਪਹੁੰਚ ਚੁੱਕੇ ਆ ਸਟੇਸ਼ਨ ਤੇ।
ਅਰੇ ਉਹਦੀ ਅਨਾਉਂਸਮੈਂਟ ਚੱਲਦੀ ਪਈ।
ਅਨਾਉਂਸਮੈਂਟ ਚੱਲਦੀ ਹੈ, ਕਹਿੰਦੇ ਆ ਜਾਓ ਅਰਸ਼ ਹੁਣੀ, ਫਟਾਫਟ ਆ ਜਾਓ ਕਹਿੰਦੇ।
ਪਲੇਟਫਾਰਮ ਕਿੰਨੇ ਨੰਬਰ ਤੇ ਆਉਣੀ ਆ? 5 ਤੇ।
ਪਤਾ ਕੀ ਪਤਾ ਵਾ,
ਬਹੁਤ ਸੋਹਣਾ
ਪੁੱਛ ਲੈਨੇ ਵੀ ਇੱਕ ਵਾਰ ਦੁਬਾਰਾ ਅਨਾਉਂਸਮੈਂਟ ਕਰ।
ਐਕਸਪੀਰੀਅੰਸ ਹੀ ਬੜਾ
ਲਓ ਬਈ ਚੱਲਦੇ ਆ ਅੱਗੇ ਜਾ ਕੇ ਦਿਖਾਉਂਦੇ ਆ ਵੀ ਕੀ ਬਣਦਾ, ਕਰੋ ਚੈੱਕ। ਵੈਸੇ ਆਹ ਲਾਲ ਜੀ ਚ ਹੀ ਆਣਾ,
ਹਜੇ ਤਾਂ ਆਈ ਨਹੀਂ।
ਇਹ ਚ ਹੀ ਬਹਿ ਜਾਂਦੇ, ਸੋਹਣੀ ਲੱਗਦੀ ਆ ਦੇਖਣ ਨੂੰ ਨਾ।
ਲੈ ਦਿੱਲੀ ਲੈ ਜਾਣਾ ਤੈਨੂੰ।
ਦਿੱਲੀ ਲੈ ਜੂਗੀ। ਲਓ ਮਿੱਤਰੋ, ਸਟੇਸ਼ਨ ਤੇ ਖੜੇ ਆ ਤੇ ਟ੍ਰੇਨ ਦੀ ਵੇਟ ਹੋ ਰਹੀ ਆ, ਦੇਖਦੇ ਆ ਕਦੋਂ ਆਉਂਦੀ ਆ। ਤੇ ਔਰ ਆਂਟੀ ਬੋਲੀ ਤੇ ਜਾਂਦੇ ਨੇਗੇ ਵੀ ਆਉਣ ਵਾਲੀ ਆ। ਤੇ ਸਾਰੇ ਖੜੇ ਨੇ। ਤੁਹਾਨੂੰ ਕਹਾਣੀ ਸੁਣਾਉਣਾ ਯਾਰ ਬਈ, ਪਤਾ ਕੀ ਹੋਇਆ। ਪਹਿਲਾਂ ਟ੍ਰੇਨ ਆ ਗਈ, ਉਰੇ ਆ ਗਈ ਨਾ ਲਵਲੀ, ਉਹੀ ਆ ਹੈ। ਇਹ ਤਾਂ ਬੜੀ ਹੌਲੀ ਆਉਂਦੀ ਆ, ਪਹਿਲਾਂ ਤਾਂ ਬਹੁਤ ਉਹ ਦਿਖਾ ਰਹੀ ਸੀ।
5 ਨੰਬਰ ਤੇ ਤਾਂ ਇਹੀ ਹੋਣੇ ਵੈਸੇ।
ਚੱਲ ਬਹਿੰਦੇ ਆ ਪਹਿਲਾਂ, ਫਿਰ ਅੰਦਰ ਜਾ ਕੇ ਮਿਲਦੇ ਆ। ਪਹਿਲਾ ਐਕਸਪੀਰੀਅੰਸ ਲਾਈਫ ਦਾ ਦੇਖਦਾ ਕਿਵੇਂ ਜਾਂਦਾ। ਬਸ ਖੜਦਾ ਨਾ ਪੈ ਜੇ, ਇਹੀ ਉਹ ਆ ਵੀ ਬਹਿਣਾ ਬਹਿ ਜਾਵੇ ਟਾਈਮ 'ਚ ਨਾ।
ਵੀਰੇ ਬੰਦਾ ਦੇ ਘੱਟੋ ਘੱਟ 500 ਹੋਣਾ ਪਲੇਟਫਾਰਮ।
ਲਓ ਵੀ ਮਿੱਤਰੋ, ਪਹੁੰਚਣ ਵਾਲੇ ਆ, ਪਹੁੰਚਣ ਵਾਲੇ ਨਹੀਂ, ਅੱਜ ਪਹੁੰਚ ਚੁੱਕੇ ਆ। ਇੱਧਰ ਫੁਹਾਰਾ ਚੱਲਦਾ, ਗੱਡੀਆਂ ਨਮਾਈ ਜਾ ਰਹੀਆਂ ਨੇਗੀਆਂ ਤੇ ਚੱਲਦੇ ਆ, ਕੀ ਬਣਦਾ ਦੇਖਦੇ ਆ।
ਵੀਰੇ ਲਾਈਨ ਥੱਲੇ ਕਰ।
ਆ ਜਾ ਆ ਜਾ ਆ ਜਾ, ਉੱਧਰ ਆ ਰਹੀ ਆ ਟ੍ਰੇਨ, ਹੁਣ ਬਹਿੰਦੇ ਆ, ਕੀ ਬਣਦਾ ਮਾਹੌਲ ਚੱਲ ਦੇਖਦੇ ਆ, ਕਰੋ ਇੰਜੋਏ ਵੀ। ਆਜੋ ਬਈ ਮਿੱਤਰੋ, ਐਕਸਪੀਰੀਅੰਸ ਤਾਂ ਬੜਾ ਖਤਰਨਾਕ ਹੋ ਰਿਹਾ, ਭੱਜੀ ਜਾ ਰਿਹਾ। I don't know ਵੀ ਕੀ ਹੋਊਗਾ ਅੱਗੇ ਜਾ ਕੇ, ਦੇਖੀ ਚਲੋ, ਵਲੌਗ ਕਰੋ ਇੰਜੋਏ। ਇਹ 'ਚ ਹੀ ਬਹਿ ਜਾਣਾ, ਚੜ੍ਹ ਜਾ, ਬਹਿਣਾ ਇਹ 'ਚ, ਰੋਕ ਉਹਨੂੰ ਕਹ ਫਟਾਫਟ ਜੀ ਬਹਿਣਾ। ਲਵਲੀ ਹੈ ਨਾ, ਡਨ ਆ, ਬਸ ਠੀਕ ਆ। ਚੱਲ ਪਿਆ। ਅੱਗੇ ਡੱਬਾ ਜਾਣਾ।
ਮੈਂ ਵੀ ਸੋਚਾਂ ਕਿ ਤੂੰ ਵੈਸੇ ਖਾਲੀ
ਉਹ ਗਲਤ ਡੱਬਾ ਫੜ ਲਿਆ ਸੀ, ਇਹੀ ਆ, ਦੇਖ ਲਾ ਜੇ ਵੀ। ਲਓ ਵੀ ਰੋਟੀਆਂ ਚੱਲ ਰਹੀਆਂ ਨੇ ਟ੍ਰੇਨ 'ਚ। ਉਹ ਉੱਪਰ ਉਹ ਦੇਖੋ ਕਿੱਥੇ ਗਏ, ਉਹ ਬੂਟ ਦੇਖੋ ਕਿੱਥੇ ਰੱਖੇ ਹੋਏ ਨੇ।
ਪੜ ਰਹੀ ਆ।
ਲਓ ਵੀ ਟ੍ਰੇਨ ਤੁਰ ਚੁੱਕੀ ਆ, ਹੋਇਆ ਜ਼ੂਮ। ਇਹ ਸੀਗਾ ਜੀ ਸਤਲੁਜ ਦਰਿਆ।
ਫਸਟ ਮੀਲ ਆ ਗਈ ਤੂੰ ਆਪਣੀ।
ਹੈਂ, ਫਸਟ ਮੀਲ ਆ ਗਈ ਆ। ਹੋਰ ਯਾਰ ਬਹੁਤ ਔਖੇ ਤੋਂ ਬਾਅਦ ਮਿਲੀ ਆ। ਬਣ ਰਹੀ ਆ ਦੇਖੋ, ਪਹੁੰਚ ਗਏ। ਲਓ ਵੀ ਪਹੁੰਚ ਗਏ।
ਉਹ ਚੱਲ ਜਾਂਦਾ ਆਪਣੇ ਯਾਰਾਂ ਕੋ, ਉਹਦਾ ਘਰੇ ਜੀ ਨਹੀਂ ਲੱਗਦਾ।
ਚਲੋ ਸਟੇਬਿਲਟੀ ਪਹੁੰਚ ਚੁੱਕੇ ਆ Amritsar. ਚੱਲਦੇ ਹਾਂ ਅੱਗੇ ਤੇ ਹੁਣ ਵਿਊ ਕਰੋ ਇੰਜੋਏ। ਲੈ ਵੀ ਹਜੇ ਪਹੁੰਚੇ ਬਾਅਦ ਚੋਂ, ਪਹਿਲਾਂ ਹੋਟਲ ਵਾਲੇ ਆ ਕੇ ਕਹਿੰਦੇ ਹੋਟਲ ਲੈਣਾ ਭਾਈ।
ਫੈਮਿਲੀ ਉਹ ਵੀ।
ਹਾਂ, ਹੱਦ ਆ ਲੋਕਾਂ ਦੀ ਵੀ। ਇਹ ਮੈਨੂੰ ਸੁਣਿਆ ਸੀ, ਆਹ ਦੇਖੋ ਕਿਵੇਂ ਬੈਗ ਬੂਗ ਪਏ ਨੇਗੇ ਲੋਕਾਂ ਦੇ। ਤੇ Amritsar ਪਹੁੰਚ ਚੁੱਕੇ ਆ ਮੇਰੇ ਵੀਰੋ, ਦੇਖੋ ਮਾਹੌਲ ਚਾਲ।
ਇਹਦਾ ਮਾਹੌਲ ਠੰਡਾ।
ਹਾਂ, ਠੰਡਾ ਜੇ ਮਾਹੌਲ। ਅੱਛਾ ਵੀ ਮਿੱਤਰੋ ਪਹੁੰਚ ਚੁੱਕੇ ਆ ਕਹਿੰਦੇ ਉਰੇ, ਤੇ ਹੁਣ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਵਿਊ, ਕਰੋ ਇੰਜੋਏ। ਆ ਲੋਕ ਸਾਡੇ ਵੱਲ ਦੇਖੀ ਜਾਂਦੇ, ਕਰੀ ਕੀ ਜਾਂਦੇ ਆ। ਕੰਮ ਹੁਣ ਕਰਨਾ ਹੀ ਆ, ਠੇਕਾ ਥੋੜੀ ਲਿਆ। ਇੱਧਰ ਨੂੰ ਉਤਰਨਾ lovely, ਉਹ ਬਾਹਰ ਜਾਣਾ। ਅੱਛਾ ਚਲੋ ਵੀ Amritsar ਦੀ ਧਰਤੀ ਤੇ ਪਹੁੰਚ ਚੁੱਕੇ ਆ। ਬੜੇ ਸਾਲਾਂ ਬਾਅਦ ਆਇਆ ਯਾਰ, ਬਹੁਤ ਜ਼ਿਆਦਾ, ਤੇ ਲੰਬੀ ਉਡੀਕ ਬਾਅਦ ਹੁਕਮ ਹੋਇਆ ਤੇ ਆ ਗਏ। ਚਲੋ ਦਿਖਾਉਂਦੇ ਆ ਵੀ, ਕਰੋ ਇੰਜੋਏ, ਆ ਜਾਓ। ਹਾਏ ਹੋਏ। ਲਓ ਵੀ ਇਹ ਹੈਗਾ ਵਾ ਆਪਣਾ ਸਟੇਸ਼ਨ, ਚੈੱਕ ਕਰੋ ਕਿੰਨਾ ਘੈਂਟ ਬਣਿਆ ਹੋਇਆ। ਲਓ ਵੀ ਮਿੱਤਰੋ ਪਹੁੰਚ ਚੁੱਕੇ ਆ Amritsar. ਤੇ lovely ਆ ਜਾ ਵੀ, ਹੈਲੋ ਕਰਦੇ ਸਾਰਿਆਂ ਨੂੰ। ਹੈਲੋ। ਤੇ ਚੈੱਕ ਕਰੋ ਵਿਊ ਉੱਧਰਲਾ।
ਆਪਾਂ ਖੜੇ ਹੁਣ ਰੇਲਵੇ ਸਟੇਸ਼ਨ ਤੇ ਹੀ ਹੈ ਨਾ, ਬੱਸ ਸਟੈਂਡ ਕਹਿਣ ਲੱਗਿਆ ਸੀਗਾ।
ਹਾਂ ਹਾਂ।
ਤੇ ਤੁਹਾਨੂੰ ਮੈਂ ਦੱਸਦਾ ਵੀ ਅੱਜ ਕੀ ਹੋਇਆ ਹਨਾ, ਦੱਸਦੀ ਹੁਣੀ। ਹਾਂ, ਤੇ ਯਾਰ ਮਤਲਬ ਟਿਕਟ ਕਰਾਈ ਸੀ ਬੁੱਕ, ਤੇ ਉਹ ਐਂ ਹੋਇਆ ਵੀ ਜਿਹੜੀ ਟਿਕਟ ਬੁੱਕ ਕਰਾਈ ਸੀ ਉਹ ਤਾਂ ਹੋ ਗਈ, ਮਤਲਬ ਸਾਨੂੰ ਐਂ ਸੀਗਾ ਵੀ ਹੋ ਜਾਣੀ ਆ, ਠੀਕ ਆ, ਪਰ ਉਹ ਕੈਂਸਲ ਹੋ ਗਈ। ਮੈਂ ਚਲੇ ਗਿਆ ਕਾਲਜ ਤੇ ਵਾਪਸ ਕਾਲਜ lovely ਨੇ ਫਿਰ ਬੁਲਾਇਆ, ਫਿਰ ਉੱਥੋਂ ਸਿੱਧਾ ਵਾਪਸ ਆ ਜਾਣ ਨੂੰ ਟਾਈਮ ਹੋ ਗਿਆ ਪੂਰਾ। ਮਤਲਬ ਟਾਈਮ ਟਾਈਮ 'ਤੇ ਪਹੁੰਚ ਚੁੱਕੇ ਆ, ਇੰਨੇ ਖੱਜਲ ਕਰਕੇ ਉਰੇ ਆਏ ਆ ਤੇ ਮਤਲਬ ਪਹੁੰਚ ਚੁੱਕੇ ਆ ਤਾਂ ਖੁਸ਼ੀ ਹੋ ਰਹੀ ਆ ਕਿ ਨਹੀਂ lovely? ਖੁਸ਼ੀ ਹੋ ਰਹੀ ਹੈ ਪੂਰੀ।
7 ਵਜੇ ਦੀ ਟ੍ਰੇਨ 11:30 ਵਜੇ ਚੇਂਜ ਕਰ
7 ਵਜੇ ਗਿਆ ਸੀਗਾ ਵੀ 7 ਵਜੇ, ਮਤਲਬ ਆਪਣਾ ਸ਼ਾਮ ਨੂੰ 7 ਵਜੇ ਸੀਗੀ, ਤੇ ਪਰ ਮਤਲਬ ਵੀ ਸਵੇਰੇ ਹੁਣ 11:30 ਵਜੇ ਤੁਰੀ ਸੀਗੀ ਆਪਣੇ ਲੁਧਿਆਣੇ ਤੋਂ ਤੇ ਪਹੁੰਚ ਚੁੱਕੇ Amritsar.
ਸ਼ਾਮ ਨੂੰ।
ਦੇਖੋ ਵਿਊ, ਕਰੋ ਇੰਜੋਏ। ਕਿਉਂ ਲਓ ਵੀ Amritsar ਮਤਲਬ ਬੱਸ ਸਟੇਸ਼ਨ ਹੀ ਨਿਕਲੀ ਜਾਂਦਾ ਯਾਰ ਬਾਰ ਬਾਰ ਮੂੰਹ ਚੋਂ ਹੱਦ ਆ। ਅਬ ਆਹ ਦੇਖੋ ਇੱਧਰ, ਸੱਚ ਤੁਹਾਨੂੰ ਆਹ ਦੇਖੋ ਹਾਲ ਹੈ ਕਿਉਂ ਲੱਗਦੀ ਆਈਟਮ। ਉਹ ਮੈਨੂੰ ਫਿਰ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਚਲੋ ਵੀ ਫੜਾ ਦਿੰਦੇ ਬੈਗ। ਤੇ ਮਤਲਬ ਵੀ ਬੱਸ ਸਟੇਸ਼ਨ ਫੇਰ ਨਿਕਲਣ ਲੱਗੇ ਸੀ। ਕੀ ਸੀ ਯਾਰ?
ਰੇਲਵੇ ਸਟੇਸ਼ਨ
ਰੇਲਵੇ ਸਟੇਸ਼ਨ ਸੱਚ, ਹਾਂ ਰੇਲਵੇ ਸਟੇਸ਼ਨ। ਮਤਲਬ ਵੀ ਇੰਨਾ ਘੈਂਟ ਆ ਤੇ ਉਹ ਕਿੰਨਾ ਘੈਂਟ ਹੋਊਗਾ ਗੁਰੂ ਘਰ ਜਿੱਥੇ ਜਾਣਾ। ਆਹ ਬੱਦਲ ਚੈੱਕ ਕਰੋ ਯਾਰ, ਕਿੰਨਾ ਘੈਂਟ ਮੌਸਮ ਹੋ ਗਿਆ। ਪਹਿਲਾਂ ਤਾਂ ਐਂ ਸੀ ਵੀ ਗਰਮੀ ਬਹੁਤ ਆ, ਵੀ ਜਾ ਨਹੀਂ ਹੋਣਾ ਨਾ। ਤੇ ਆਹ ਦੇਖੋ ਆਪਣੇ ਦੇਸ਼ ਦਾ ਝੰਡਾ, ਇਹ ਮਤਲਬ ਆਪਣੇ ਲੁਧਿਆਣੇ ਵੀ ਲੱਗਿਆ ਸੀ ਤੇ ਇੱਧਰ ਵੀ ਲੱਗਿਆ ਹੋਇਆ ਨਾ lovely. ਮੇਨ ਮੇਨ ਤੇ ਲੱਗਿਆ ਹੁੰਦਾ ਨਾ ਕਿਤੇ ਇਹ, ਉਰੇ ਤਾਂ ਕੁਛ ਜ਼ਿਆਦਾ ਘੈਂਟ ਲੱਗਿਆ ਹੋਇਆ। ਤੇ ਚੱਲਦੇ ਆ ਹੁਣ ਅੱਗੇ, ਵਿਊ ਦਿਖਾਉਂਦੇ ਆ ਤੁਹਾਨੂੰ। ਇੱਧਰ ਆਟੋ ਬਥੇਰੇ ਖੜੇ ਨੇਗੇ ਤੇ ਕਰਦੇ ਆ ਅੱਗੇ ਜਾ ਕੇ।
ਆ ਵੌਇਸ ਓਵਰ ਦੇ।
ਆਹ ਕਹਿੰਦੇ ਵੀ ਮਤਲਬ lovely ਨੇ ਦੱਸਿਆ ਵੀ ਅੰਗਰੇਜ਼ਾਂ ਨੇ ਬਣਾਇਆ ਹੋਇਆ ਇਹ। ਕਿੰਨੇ ਦਾ? 1931 ਚ ਬਣਵਾਇਆ ਸੀਗਾ ਇਹ। ਤੇ ਆਹ ਦੇਖੋ ਇਹਨਾਂ ਕਹਿੰਦੇ ਵੀ Amritsar ਆਉਣ ਲਈ ਧੰਨਵਾਦ, ਤੁਹਾਡਾ ਵੀ ਧੰਨਵਾਦ ਵੀ ਬਾਬਾ ਜੀ ਤੁਸੀਂ ਸਾਨੂੰ ਸੱਦਿਆ ਉਰੇ। ਤੇ ਹੁਣ ਚੱਲਦੇ ਆ ਯਾਰ, ਵਾਈਬ ਹੈਗੀ ਆ ਬਾਈ, ਅਲੱਗ ਹੀ ਵਾਈਬ ਆਉਂਦੀ ਆ ਉਰੋਂ, ਘੈਂਟ ਆ ਕੰਮ ਕਿ ਨਹੀਂ lovely? ਇਹ lovely ਨੂੰ ਸਾਰਾ ਹੋ ਜਾਂਦਾ ਮੇਰਾ, ਕੀ ਕਹਿੰਦੇ ਆਦਿਆਂ ਨੂੰ ਕ੍ਰੈਡਿਟ lovely ਨੂੰ ਵੀ ਹਾਂ ਬਈ ਲੈ ਕੇ ਆਇਆ ਭਰਾ ਆਪਾਂ ਨੂੰ ਉਰੇ। ਤੇ ਅੱਛਾ ਆਪਾਂ ਹੀ ਰੌਂਗ ਸਾਈਡ, ਆਪਾਂ ਇਹਨੂੰ ਕਹਿਣ ਲੱਗੇ ਵੀ ਗਲਤ ਜਗ੍ਹਾ ਤੇ ਤੁਰੇ ਫਿਰਦੇ। ਤੇ ਹਾਂ ਉਹਨੇ ਤਾਂ ਇੱਥੇ ਹੀ ਰਹਿਣਾ ਹੈਗਾ।
हमने तो यहाँ ही रहना है।
ਲਓ ਬਈ ਕਿਆ ਬਾਤ ਹੈ। ਚਲੋ ਵੀ ਅੱਗੇ ਜਾ ਕੇ ਦੇਖਦੇ ਆ, ਪਹਿਲਾਂ ਹੁਣ ਆਟੋ ਫੜ ਲਈਏ ਫਿਰ ਦਿਖਾਉਂਦੇ ਆ। ਲਓ ਵੀ ਹੁਣ ਆਪਾਂ ਆਟੋ ਲੈਣ ਲਵਾਂਗੇ ਤੇ ਅੱਗੇ ਜਾਵਾਂਗੇ, ਇੱਧਰ ਨੂੰ ਜਾਣਾ ਵਾ ਤੇ ਤੁਹਾਨੂੰ ਕਰਾਉਣਾ ਆ ਵਿਊ ਚੈੱਕ, ਦੇਖੀ ਜਾ। ਲਓ ਵੀ ਬੈਠ ਗਏ ਆਟੋ ਦੇ ਵਿੱਚ, ਮੈਂ lovely ਨੂੰ ਦਿਖਾਈ ਜਾਂਦਾ, ਇਹ ਵਾਰ-ਵਾਰ ਸੰਗੀ ਜਾਂਦਾ ਵਾ। ਤੇ ਆਪਦੇ ਆਪ ਨੂੰ ਵੀ ਦਿਖਾ ਦੇ, ਦੇਖ ਰਹੇ ਆ। ਤੇ ਚੱਲਦੇ ਆ ਹੁਣ ਅੱਗੇ, ਦਿਖਾਉਂਦੇ ਆ ਵਿਊ, ਕਰੋ ਇੰਜੋਏ ਆ।
ਬਾਹਰ ਵੀ
ਲਓ ਵੀ ਮਿੱਤਰੋ, ਚੱਲਦੇ ਆ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵਿਊ। ਤੇ ਦੇਖ ਸਕਦੇ ਹੋ ਤੁਸੀਂ Amritsar. ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ Amritsar ਤੇ ਤੁਹਾਨੂੰ ਦਿਖਾਉਂਦੇ ਆ ਵਿਊ। ਕਰੋ ਇੰਜੋਏ। ਤੁਹਾਨੂੰ ਦਿਖਾ ਰਿਹਾ ਮੈਂ ਸਭ ਤੋਂ ਪਹਿਲਾਂ ਇਮਾਰਤਾਂ ਜਿਹੜੀਆਂ ਮਤਲਬ ਐਂਟਰੀਜ਼ ਬਣੀਆਂ ਹੋਈਆਂ ਨੇ। ਆਜਾ lovely ਚੱਲੀਏ। ਇਹ
ਹਾਏ lovely ਚੱਲੀਏ।
ਆਹੋ, ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਆਹ ਕੀ ਲਿਖਿਆ ਹੋਇਆ?
ਪਾਰਟੀਸ਼ਨ
ਪਾਰਟੀਸ਼ਨ ਮਿਊਜ਼ੀਅਮ। ਜਾ ਸਕਦੇ ਅੰਦਰ?
ਦੇਖ ਲੈ ਆਪਣਾ ਤਾਂ ਆਪਦੇ ਵੱਲ।
ਚਲੋ
ਯਾਰ ਮਾਰਕੀਟ ਨਹੀਂ, ਹਾਲੇ ਨਹੀਂ, ਉਹ ਪਹਿਲਾਂ ਮਾਰਕੀਟ ਲੱਗੇ ਆ। ਮਾਰਕੀਟ ਤੂੰ ਅਸੀਂ 10 ਨਹੀਂ, ਤੂੰ ਆ ਜਾਣੀ ਪੰਜਾਂ ਚ ਚੱਲ ਜਾਣਾ ਤੂੰ।
ਲਓ ਵੀ, ਤੁਹਾਨੂੰ ਬਾਕੀ ਰਾਤ ਨੂੰ ਆ ਕੇ ਦਿਖਾਵਾਂਗੇ। ਤੁਹਾਨੂੰ ਮੋਟੇ ਮੋਟੇ ਜਿਹੇ ਕਲਿੱਪਾਂ ਦਿਖਾਤੀਆਂ।
ਮੋਟੇ ਸਾਰੇ
ਤੇ ਆਹ ਦੇਖੋ ਯਾਰ, 2 ਮਿੰਟ ਦੇਖੀ lovely ਮਾੜਾ, 2 ਮਿੰਟ। ਆਏ ਹਾਏ ਓਏ, ਕਿਉਂ ਪੰਜਾਬੀਆਂ ਫਿਰ ਘੈਂਟ ਹੀ ਬਣਾਉਂਦਾ ਚੀਜ਼ਾਂ। ਚੱਲੀਏ ਅੱਗੇ ਜਾ ਕੇ ਦਿਖਾਉਂਦੇ ਆ ਵਿਊ। ਅੱਗੇ ਜਾ ਕੇ ਸ਼ਾਇਦ ਨਾ ਬੋਲ ਹੋਵੇ, ਸਿੱਧੀਆਂ ਮਤਲਬ ਵੀਡੀਓ ਦਿਖਾਵਾਂਗੇ। ਲੋਕ ਸਾਡੇ ਵੱਲ ਦੇਖੀ ਜਾ ਰਹੇ ਨੇ ਵੀ, ਪਰ ਜੇ ਹੁਣ ਮੈਂ ਕਹਾਂ ਵੀ ਸੰਗ ਸ਼ਰਮ ਲਾਹ ਕੇ ਸੈਕਸੀ ਦਿੱਤੀ ਮਤਲਬ ਵੀ ਵੀਡੀਓ 'ਚ।
ਐਨੀ ਵੀ ਨੀ ਦਿੱਤੀ।
ਆਹੋ, ਵਿਊ ਚੈੱਕ ਕਰੋ ਯਾਰ ਤੁਸੀਂ, ਕਿਆ ਬਾਤ ਆ। ਮੈਂ ਕਹਿੰਦਾ ਜਿਹੜਾ ਅੱਖਾਂ ਦਾ ਮਤਲਬ ਦਿਖ ਰਿਹਾ ਨਾ, ਉਹ ਚੀਜ਼ ਤੁਹਾਨੂੰ ਫੋਨ 'ਚ ਨਹੀਂ ਦਿਖੂਗੀ ਬਈ। ਤੇ ਇੱਧਰ ਮੂਰਤੀ ਬਣੀ ਹੋਈ ਸੀਗੀ, ਇਹ ਸ਼ਹੀਦ ਨੇਗੇ ਮਦਨ ਲਾਲ ਢੀਂਗਰਾ ਹੈਂ।
ਇਹ ਇੱਥੇ ਤਾਂ ਕੁਝ ਵੀ ਨਹੀਂ ਹੈਗਾ ਜੇ ਅੱਗੇ ਜਾ ਕੇ ਦੇਖ, ਅੱਗੇ ਜਾ ਕੇ।
ਅੱਛਾ, lovely ਕਹਿੰਦਾ ਉਰੇ ਹਜੇ ਕੁਛ ਹੈ ਹੀ ਨਹੀਂਗਾ ਤੇ ਅੱਗੇ ਜਾ ਕੇ ਦੇਖੋ। ਮੈਨੂੰ ਤਾਂ ਪਰ ਉਰੇ ਹੀ ਬਥੇਰਾ ਕੁਛ ਲੱਗੀ ਜਾ ਰਿਹਾ ਵਾ। ਮਤਲਬ ਯਾਰ ਜਿਹੜਾ ਪਹਿਲੀ ਵਾਰ ਆ ਰਹੇ ਨੇ, ਕਿਉਂਕਿ ਆਪਾਂ ਇਹ ਜਦੋਂ ਮੈਂ ਛੋਟੇ ਛੋਟੇ ਹੁੰਦੇ ਸੀਗੇ, ਮੈਂ ਕਹਿੰਦਾ ਅੱਛਾ ਚੱਲ ਕੋਈ ਨਹੀਂ, ਆਪਾਂ ਰਾਤ ਨੂੰ ਵੀ ਗੇੜਾ ਲਾਵਾਂਗੇ, ਸਾਰਾ ਵਿਊ ਦਿਖਾਣਾ।
ਰਾਤ ਨੂੰ ਬਾਹਲਾ ਸੋਹਣਾ ਲੱਗਦਾ ਸਕਰੀਨਾਂ ਚੱਲਦੇ ਜਦੋਂ।
ਮਤਲਬ ਵੀ ਨਾ ਪਹਿਲਾਂ ਤੁਸੀਂ ਕਹੋਗੇ ਵੀ ਬਲੌਗ ਵਧੀਆ ਨਹੀਂ ਆ ਰਹੇ ਸੀ, ਤਾਂ ਕਰਕੇ ਆਪਾਂ ਘੈਂਟ ਜਿਹਾ ਇੱਕ ਬਲੌਗ ਲੈ ਹੀ ਜਾਂਦਾ ਫਿਰ ਧੱਕੇ ਧੁੱਕੇ ਜਿਹੇ ਨਾਲ ਕਰਕੇ।
ਬਜਟ ਵਧਾ ਕੇ
ਹਾਂ, ਬਜਟ ਥੋੜ੍ਹਾ ਜਿਹਾ ਵਧਾ ਤਾ ਆਪਾਂ, ਪੈਸੇ ਪੂਸੇ ਖਰਚਦੇ ਥੋੜ੍ਹੇ ਜਿਹੇ। ਤੇ ਅੱਗੇ ਜਾ ਕੇ ਸ਼ਾਇਦ ਮੈਂ ਵੋਇਸ ਨਾ ਦੇ ਸਕਾਂ, ਤਾਂ ਤੁਹਾਨੂੰ ਮਤਲਬ ਅੰਦਰ ਵੀ ਕਲਿੱਪਾਂ ਨਾ ਬਣਾ ਸਕੀ, ਕਿਉਂਕਿ ਬੰਦ ਕੀਤੀਆਂ ਹੋਈਆਂ ਨੇਗੀਆਂ। ਤਾਂ ਜਿੰਨੀਆਂ ਹੋ ਸਕੀਆਂ ਉਹਨਾਂ ਤੁਸੀਂ ਦੇਖ ਲਿਓ, ਠੀਕ ਹੈ ਜੀ। ਤੇ ਬਈ ਇੱਧਰ ਪਤਾ ਨਹੀਂ ਮੰਦਿਰ ਵਗੈਰਾ ਬਣਿਆ ਹੋਇਆ ਵਾ। ਤੇ ਉਹ ਅੱਗੇ ਸਕਰੀਨ ਆ, ਤੁਸੀਂ CCTV ਕੈਮਰੇ ਦੀ ਨਿਗਰਾਨੀ ਵਿੱਚੋਂ। ਓਕੇ ਜੀ, ਕੋਈ ਗੱਲ ਨਹੀਂ। ਤੇ ਇਹ ਮਤਲਬ ਯਾਰ ਆਹ ਜਿੰਨਾ ਕੁ ਏਰੀਆ ਬਣਿਆ ਨਾ, ਇਹ ਸਾਰਾ ਇੱਕੋ ਹੀ ਕਲਰ ਦੇ ਸਾਰੇ, ਮਤਲਬ ਵੀ ਜਿਵੇਂ ਦੁਕਾਨਾਂ ਵਗੈਰਾ ਹੋਣਗੀਆਂ, ਸਾਰਾ ਕੁਛ ਇੱਕੋ ਹੀ ਚੀਜ਼ ਆ। ਤੇ ਇੱਧਰ ਵੀ ਮੂਰਤੀ ਬਣੀ ਆ, ਇਹ ਮੈਨੂੰ ਲੱਗ ਰਿਹਾ ਵਾ ਉਹਨਾਂ ਦੀ ਜਿਹੜੀ ਮਗਰ ਦੇਖ ਕੇ ਆਂਦੀ ਆ।
ਪੜ੍ਹ ਲੈਂਦੇ ਮੂਹਰੇ।
ਹਾਂ, ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਕੀ ਆ।
ਸੁਪਰੀਮ ਕੋਰਟ ਬਣੀ ਆ।
ਹਾਂ, ਤੇ ਅੱਗੇ ਧਰਨਾ ਲੱਗਿਆ ਹੋਇਆ, ਪਤਾ ਨਹੀਂ ਕਿਸਾਨਾਂ ਦਾ ਹੋਊਗਾ। ਤੇ ਚੈੱਕ ਕਰੋ ਯਾਰ ਵਿਊ, ਘੈਂਟ ਸਿਰਾ ਕੰਮ ਹੋਇਆ ਪਿਆ ਐਨ, ਗੱਲਬਾਤ ਓਕੇ ਰਿਪੋਰਟ। ਜੇ ਫੋਟੋ ਸਸਤੀ ਹੋਈ ਦੇਖੀ ਲੱਗੀ ਆਪਾਂ ਨੂੰ, ਆਪਾਂ ਕਰਾ ਲਾਂਗੇ। ਸਸਤੀ ਕੀ ਦੇਖਦੇ ਆ, ਜੇ ਉਰੇ ਕਰਵਾਊਗਾ ਤਾਂ ਕਰ ਲਾਂਗੇ। ਯਾਰ ਵਾਈਬ ਵੀ ਵੱਖਰੀ ਆ ਯਾਰ ਉਰੇ ਦਾ, ਮੈਂ ਕਹਿੰਦਾ ਓਕੇ ਰਿਪੋਰਟ ਆਇਆ ਪਿਆ। lovely ਫਿਰ ਆਉਂਦਾ ਹੀ ਰਹਿੰਦਾ, ਇਹਨੂੰ ਹੁਣ ਕੁਛ ਹੋਰ ਇਹ ਰਿਐਕਸ਼ਨ ਨਹੀਂ ਦੇ ਰਿਹਾ ਕੋਈ, ਇਹ ਨਾਰਮਲ ਲੱਗ ਰਿਹਾ ਵਾ। ਹੋਏ ਹੋਏ।
ਜਿਹੜੇ ਮੇਰੇ ਵੀਰ ਅਕਾਲੀ ਦਲ ਵਾਲੇ ਨੇ, ਉਹਨਾਂ ਮੈਂ ਵੀਰਾਂ ਭਰਾਵਾਂ ਨੂੰ ਆਹਨਾ ਵੀ ਤੁਸੀਂ ਵੀ।
ਉਹ ਵੀ ਅੱਗੇ ਜ਼ਿਲ੍ਹਿਆਂ ਵਾਲਾ ਬਾਗ ਬਣਿਆ ਹੋਇਆ ਵਾ, ਤੇ ਇੱਧਰ ਤੁਹਾਨੂੰ ਦਿਖਾਉਣਾ ਜਾ ਕੇ। ਮਤਲਬ ਵੀ ਯਾਰ ਚੇਂਜ ਬਹੁਤ ਹੋ ਚੁੱਕੇ ਨੇ ਨਾ lovely, ਬਹੁਤ ਚੇਂਜ ਕਰਤੇ ਇਹਨਾਂ ਨੇ ਯਾਰ, ਪਰ ਉਹਨਾਂ ਦੀ ਵਾਈਬ ਅਲੱਗ ਹੀ ਆ, ਮਤਲਬ ਸਾਰੇ ਜਾਣੇ। ਹਾਂ ਨਾ ਨਾ ਵੀਰੇ ਬਸ ਬਸ ਉਰੇ ਮਤਲਬ ਯਾਰ ਜੇ ਤੁਸੀਂ ਨਾਰਮਲੀ ਫਿਰੋਗੇ ਨਾ, ਰੂਮ ਵਾਲੇ ਬਥੇਰੇ ਮਿਲ ਜਾਣਗੇ, ਰੂਮ ਲੈਣਾ ਭਾਈ ਰੂਮ ਲੈਣਾ ਵੀ ਯਾਰ ਅਸੀਂ ਦਰਸ਼ਨ ਕਰਨ ਆਏ ਆ, ਫੇਰ ਲੈ ਲਾਂਗੇ, ਹੁਣ ਰਾਤ ਨੂੰ ਸੌਣ ਨੂੰ ਕੌਣ ਆਉਂਦਾ ਯਾਰ ਉਰੇ, ਹੈ ਨਾ lovely? ਲਓ ਭਾਈ ਹੁਣ ਮੈਂ ਕਹਿੰਦਾ ਆ ਚੱਲੀਏ। ਉਹ ਚੱਕ ਦੇਖਣ ਲੱਗ ਗਿਆ ਵਿਊ, ਕਿਆ ਬਾਤ ਹੈ ਯਾਰ, ਤਰਸੇ ਪਏ ਸੀ ਦੇਖਣ ਨੂੰ, ਕਿਆ ਬਾਤ ਹੈ, ਰੱਬ ਦੇ ਦਰਸ਼ਨ ਹੋਣ ਹੋਏ ਨੇ ਜਾ ਕੇ। ਤੇ ਇਤਿਹਾਸ ਆਪਾਂ lovely ਤੋਂ ਸੁਣਾਂਗੇ ਸਾਰਾ ਇਹਦਾ, ਕਿਉਂਕਿ ਇਹ ਆਉਂਦਾ ਰਹਿੰਦਾ। ਕਿਆ ਬਾਤ ਹੈ ਜੀ, ਉੱਧਰ ਦੇਖੋ ਹੈਂ।
ਲਿਖਿਆ ਤੈਨੂੰ ਦਿਖਾਣਾ ਆਪੇ ਬੜੀ ਜਾਣਗੇ ਲੋਕ, ਲਿਖਿਆ ਦਿਖਾਣਾ ਸਾਰਾ।
ਚੱਲ ਆਪਾਂ ਚੱਲ ਲਿਖਿਆ ਦਿਖਾ ਦਾਂਗੇ। ਬਸ ਆਏ ਹੁਣ ਬਈ ਵੀਡੀਓ ਨੂੰ ਨਾ ਰੋਕੇ ਕੋਈ, ਕਿਉਂਕਿ ਫਿਰ ਬਾਕੀ ਦੇਖਦੇ ਆ।
ਬਣ ਜਾਣੇ ਆ।
ਲਓ ਬਾਈ ਇੱਕ ਤਾਂ ਨਾ ਉਰੇ ਬੋਲ ਆਹ ਦੇਖ ਯਾਰ ਸੂਰਜ, ਕਿਆ ਬਾਤ ਆ, ਜਮਾਂ ਹੀ ਸਾਡੇ ਮੱਥੇ ਤੇ ਵੱਜ ਰਿਹਾ। ਰੋਕੋ ਤਾਂ ਨਹੀਂ ਉਰੇ ਵੀਡੀਓ ਯਾਰ, ਮੈਨੂੰ ਆਹੀ ਡਰ ਆ ਵੀ ਕੋਈ ਆ ਕੇ ਬੋਲ ਨਾ ਦੇਵੇ, ਹੋਰ ਸਾਰੀਆਂ ਕਲਿੱਪਾਂ ਡਿਲੀਟ ਕਰਵਾ ਦੇਵੇ।
ਹੋ ਸਕਦਾ ਕੁਝ ਵੀ, ਤਾਂ ਹੀ ਕਹਿਣਾ ਥੋੜਾ ਜਿਹਾ
ਹਾਂ ਤਾਂ ਹੀ ਆਪਾਂ ਬਸ ਚੁੱਪ ਚਪੀਤੇ ਜੇ।
ਝੰਜੋੜ ਕੇ ਰੱਖੋ ਵੀਡੀਓ।
ਆ ਦੇ ਬਸ ਵੀਰੇ ਬਸ,
ਹੈਂ
ਨਾ ਨਾ ਭਾਈ ਲੋੜ ਹੀ ਨਹੀਂ ਯਾਰ। ਆਹ ਚੀਜ਼ ਨੂੰ ਨਾ ਦੇਖਣ ਲਈ ਇੰਨੀ ਦੂਰੋਂ ਆਏ ਆਪਾਂ, ਆਹ ਚੀਜ਼ ਨੂੰ, ਕਿਆ ਬਾਤ ਆ। ਚਲੋ ਚੱਲੀਏ। ਲਓ ਵੀ ਪਹੁੰਚ ਚੁੱਕੇ ਆ Amritsar ਦਰਬਾਰ ਸਾਹਿਬ ਗੋਲਡਨ ਟੈਂਪਲ, ਤੁਹਾਨੂੰ ਦਿਖਾਉਂਦੇ ਵਿਊ, ਆ ਜਾਓ। ਉਹ ਵੀ ਯਾਰ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਯਾਰ ਓਕੇ ਐਨ ਬਈ, ਜਿਹੜੀਆਂ ਮਤਲਬ ਅੱਜ ਤੱਕ ਆਨਲਾਈਨ ਦੇਖੀਆਂ ਸੀ ਨਾ, ਉਹ ਅੱਜ ਜਦੋਂ ਆਪਾਂ ਆਪਦੇ ਅੱਖੀਂ ਦੇਖਦੇ ਨਾ, ਮੈਂ ਕਹਿੰਦਾ ਓਕੇ ਰਿਪੋਰਟ, ਕਿਆ ਬਾਤ ਆ। ਉਰੇ ਫੁਹਾਰਾ ਚੱਲਦਾ ਹੁੰਦਾ ਵਾ, ਹੁਣ ਕਬੂਤਰ ਬੈਠੇ ਉਰੇ ਆਪਦੇ ਐਨ ਪਾਣੀ ਪੀ ਰਹੇ ਨੇਗੇ। ਦੇਖੋ ਯਾਰ ਕਿਆ ਬਾਤ ਆ ਯਾਰ। ਤੇ ਇੱਧਰ ਆ ਚੱਕ, ਓਏ ਉਹ ਯਾਰ ਸੱਚੀ ਬਾਈ ਮੈਂ ਕਹਿੰਦਾ, ਮੈਂ ਮਤਲਬ ਵੀ ਮੇਰੇ ਅੰਦਰੋਂ ਨਿਕਲ ਰਿਹਾ ਵੀ, ਮਤਲਬ ਵੀ ਮਜ਼ਾਕ ਨਹੀਂ ਕਰ ਰਿਹਾ ਵੀ ਉਹ ਮਤਲਬ ਵੀ ਦੇਖ ਕੇ ਨਾ, ਕਿਉਂਕਿ ਕੈਮਰੇ 'ਚ ਚੱਲ ਯਾਰ ਮੈਂ ਉਧਰ ਹੀ ਧਿਆਨ ਜਾਈ ਜਾ ਰਿਹਾ ਵਾਰ ਵਾਰ।
ਤੇ ਕੈਮਰੇ 'ਚ ਨਹੀਂ ਦਿਖਦਾ।
ਹੁਣ ਚੱਲਦੇ ਆ ਯਾਰ। ਸੱਚੀ ਯਾਰ lovely ਤੂੰ ਕਹਿ ਰਿਹਾ ਸੀ ਨਾ ਵੀ ਰੂਹ ਕੰਬੂਗੀ ਉਹ ਯਾਰ।
ਤੈਨੂੰ ਕਿਹਾ ਰੂਹ ਕੰਬ ਜਾਂਦੀ ਇੱਕ ਵਾਰ।
ਵਾਹਿਗੁਰੂ ਵਾਹਿਗੁਰੂ ਯਾਰ, ਜੰਨਤ, ਉਹ ਕਿਆ ਬਾਤ ਯਾਰ।
ਜੰਨਤ ਆ ਗਈ। ਦੇਖ ਇੱਧਰ।
ਮੈਂ ਕਹਿੰਦਾ ਸੱਚੀ ਯਾਰ ਪਹੁੰਚ ਚੁੱਕੇ ਆ ਵੀ Amritsar ਯਾਰ, ਸੱਚੀ ਮੈਂ ਕਹਿੰਦਾ ਜੰਨਤ ਆ ਯਾਰ ਉਰੇ ਤਾਂ। ਤੁਹਾਨੂੰ ਆਹ ਪਹਿਲਾ ਵਲੋਗ ਹੋਊਗਾ ਜਿਹਦੇ ਵਿੱਚ ਬੰਦਾ ਮਤਲਬ ਗੁਰੂ ਘਰ ਆ ਕੇ ਇੰਨੀ ਆਪਣੀ ਸਪੀਚ ਦੇ ਰਿਹਾ ਵਾ Amritsar ਤੇ, ਉਹ ਵੀ ਹੈ ਨਾ, ਕਿਉਂਕਿ ਯਾਰ ਫਿਰ Arsh Vlogzz ਲੈ ਕੇ ਆਇਆ ਤਾਂ ਹੋ ਨਹੀਂ ਸਕਦਾ ਵੀ ਉਹ ਬੋਲੇ ਨਾ ਹੈ। ਬਸ ਆਪਾਂ ਜਦੋਂ ਕੋਈ ਨਿਹੰਗ ਸਿੰਘ ਆਉਂਦੇ ਆ ਮਤਲਬ ਆਪਣੇ ਸਿਕਿਉਰਿਟੀ ਗਾਰਡ, ਉਹਨਾਂ ਮੂਹਰੇ ਚੁੱਪ ਕਰ ਜਾਈਦਾ। ਵੈਸੇ ਅਜੇ ਤੱਕ ਤਾਂ ਰੱਬ ਦੀ ਮਿਹਰ ਆ ਵੀ ਆਪਾਂ ਨੂੰ ਮਤਲਬ ਵੀ ਕੋਈ ਮਿਲਿਆ ਨੀਗਾ, ਕਿਉਂਕਿ ਬਾਬਾ ਜੀ ਨੂੰ ਵੀ ਪਤਾ ਹੀ ਆ ਵੀ ਯਾਰ ਵੀ ਬਹੁਤ ਟਾਈਮ ਬਾਅਦ ਆਏ ਆ ਆਪਾਂ, ਤੇ ਲੋਕਾਂ ਨੂੰ ਵੀ ਦਿਖਾਉਣਾ ਹੁੰਦਾ। ਦੇਖੋ ਯਾਰ ਕਿਆ ਬਾਤ ਆ, ਸੱਚੀ ਕਹਿ ਰਿਹਾ ਆਹ ਜਿਹੜੇ ਦੋ ਬੁੰਗੇ ਬਣੇ ਹੋਏ ਆ ਨਾ, ਇਹ
ਹਾਲ ਆ, ਇਹ ਬੁੰਗੇ ਨਿਸ਼ਾਨੀਆਂ ਨੇਗੀਆਂ Amritsar.
ਇਹ ਪੁਰਾਣੀਆਂ ਨੇ ਹਨਾ ਇਹ।
ਇਹਦਾ ਨਾਨਕਸ਼ਾਹੀ ਇੱਟ ਲੱਗੀ ਸਾਰੀ ਹੋਰ।
ਨਾਨਕਸ਼ਾਹੀ ਇੱਟ ਲੱਗੀ ਆ ਬਈ ਇਹ। ਯਾਰ lovely ਯਾਰ, ਕੀ ਦੱਸੀਏ ਤੈਨੂੰ, ਜੀ ਕਰਦਾ ਯਾਰ ਅੱਖਾਂ ਤੋਂ ਨਾ ਮਤਲਬ ਦੇਖੀ ਜਾਈਏ ਯਾਰ, ਹਨਾ।
ਬਹੁਤ ਟਾਈਮ ਬਾਅਦ ਆ ਕੇ ਬੰਦਾ ਨਾ ਇੱਕ ਵਾਰ ਤਾਂ ਕਹਿੰਦਾ ਯਾਰ ਸਹੀ ਯਾਰ ਗੱਲ।
ਹੋ ਵਾਹਿਗੁਰੂ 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 ਯਾਰ। ਆਹ ਜਿਹੜੀ ਤੁਹਾਨੂੰ ਦਿਖਾਇਆ ਨਾ ਵੀ ਬੁੰਗੇ ਨੇਗੇ, ਉਹਨਾਂ ਦੀ ਇਤਿਹਾਸ ਲਿਖਿਆ ਹੋਇਆ, ਪੜ੍ਹ ਲਿਓ ਜੋ ਸਟਾਪ ਕਰਕੇ ਪਾਊਜ਼ ਕਰਕੇ ਵੀਡੀਓ। ਆ ਜਾਓ। ਆਹ ਮਤਲਬ ਬੇਰੀ ਆ ਨਾ ਇਹ, ਇਹ ਇਤਿਹਾਸਿਕ ਬੇਰੀ ਆ ਇਹ। ਮਤਲਬ ਯਾਰ ਜਿੰਨਾ ਇਤਿਹਾਸ ਦੁੱਖ ਭੰਜਨੀ ਬੇਰੀ ਆ ਨਾ ਇਹ।
ਦੁੱਖ ਕੱਟੇ ਜਾਂਦੇ ਨੇ ਇੱਥੇ। ਬੋਲ।
ਚਾਰ ਗੇਟ ਆਉਂਦੇ ਨੇਗੇ ਉਰੇ ਮਤਲਬ harmandir Sahib ਦੇ। ਆਹ ਲੰਗਰ ਹਾਲ ਵਾਲਾ ਗੇਟ ਆ ਯਾਰ। ਸਾਰੇ ਪਾਸੋਂ ਨਾ ਮਤਲਬ ਵੀ ਮੈਂ ਹਾਲੇ ਵੀਡੀਓ ਬਣਾ ਰਿਹਾ ਤਾਂ ਕਰਕੇ ਮੈਂ ਮਤਲਬ ਦੇਖ ਨਹੀਂ ਰਿਹਾ। ਜਦੋਂ ਵੀਡੀਓ ਬੰਦ ਕਰਤੀ ਨਾ, ਇੱਕ ਵਾਰੀ ਫੇਰ ਗੇੜਾ ਲਾਉਣ ਆਊਂਗਾ, ਫਿਰ ਦੇਖੂੰ। ਆਹ ਰਿਹਾ ਚੀਜ਼ ਦੇਖਣੀ ਸੀ ਨਾ, ਆਹ ਤੇ ਆਹ ਸੇਮ ਹੀ ਆ, ਪਰ ਉੱਧਰ ਉੱਪਰ ਉੱਧਰ ਗੋਲਡਨ ਕਰਿਆ, ਇੱਧਰ ਕੋਈ ਰੰਗ ਕਰਿਆ ਨੀਗਾ ਉੱਪਰ।
ਉਧਰ ਗੋਲਡਨ ਗੇਟ ਆ।
ਲਓ ਵੀ ਕਹਿੰਦੇ ਨੇ ਮਤਲਬ ਵੀ lovely ਦੇ ਕਹਿਣ ਅਨੁਸਾਰ ਵੀ ਮਤਲਬ ਆਹ ਜਿਹੜਾ ਆਹ ਚੱਕਰ ਬਣਿਆ ਹੋਇਆ, ਮਤਲਬ ਇਹ ਉਰੀ ਬਣਿਆ ਹੋਇਆ, ਤਿੰਨਾਂ ਮਤਲਬ ਹੋਰ ਦਿਸ਼ਾਵਾਂ 'ਚ ਨਹੀਂ ਹੈਗਾ, ਮਤਲਬ ਕਿਸੇ ਮਤਲਬ ਵੀ।
ਘਰੇ। ਲਓ ਵੀ ਮਿੱਤਰੋ, ਬੈਠੇ ਉਰੇ, ਦਰਬਾਰ ਸਾਹਿਬ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਮੀਂਹ ਆ ਗਿਆ ਮਿੱਤਰੋ, ਤੇ ਅਸੀਂ ਅਜੇ ਦੇਖ ਹੀ ਰਹੇ ਸੀ। ਉਹ ਦੇਖੋ ਜੇ ਤੁਹਾਨੂੰ ਦਿਖ ਰਿਹਾ ਹੋਣਾ ਵਾ ਸਰੋਵਰ ਦੇ ਵਿੱਚ, ਤੇ ਮੀਂਹ ਲਿਖਿਆ ਸੀਗਾ ਅੱਜ ਵੈਸੇ, ਤੇ ਚੈੱਕ ਵੀ ਕਰਿਆ ਸੀਗਾ ਵੀ ਅੱਜ ਪਊਗਾ ਮੀਂਹ। ਬਸ ਐਂ ਆ ਵੀ ਰਾਤ ਨੂੰ ਉਹ ਹੋ ਜਾਵੇ। ਵੀ ਇਹ ਸੀਗਾ ਸਵੇਰ ਦਾ ਵਲੌਗ, ਤੇ ਜੇ ਸ਼ਾਮ ਦਾ ਵਲੌਗ ਦੇਖਣਾ ਤੁਸੀਂ ਵੇਟ ਕਰਿਓ, ਤੇ ਇਸ ਤੋਂ ਨੈਕਸਟ ਪਾਰਟ ਆਊਗਾ ਸ਼ਾਮ ਦਾ ਵਲੌਗ, ਤੇ ਸ਼ਾਮ ਦੀ ਮਾਰਕੀਟ ਦਾ ਵਿਊ ਦਿਖਾਊਂਗਾ ਤੁਹਾਨੂੰ, ਤੇ ਦਰਸ਼ਨ ਵਧੀਆ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗਾ ਦਰਸ਼ਨ ਦਾ ਵੀ ਵਲੌਗ, ਤੇ ਵੇਟ ਕਰਿਓ ਬਸ। ਜੇ ਇਹ ਵੀ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ, ਦਰਸ਼ਨ ਕਰੋ ਵੀ।